ਪੰਜ ਵਜੇ ਸ਼ਾਮੀ ਜਲਸਾ ਰੱਖਿਆ ਮਾਤਾ ਰਾਣੀ ਚੌਂਕ ਤੁਹਾਡੇ ਤੇ ਜਲਸੇ ਜਿਹੜੇ ਉੱਥੇ ਵਿਚਾਰਾਂ ਸਾਂਝੀਆਂ ਕਰਾਂਗੇ ਜੀ। ਨਾਲੇ ਜਿਹਦੀ ਸਰਕਾਰ ਉਹਦਾ ਕੌਂਸਲਰ ਬਣੇਗਾ ਤਾਂ ਕੰਮ ਸਾਰੇ ਵਧੀਆ ਹੋਣਗੇ ਜੀ। ਅੱਜ ਨਾ ਭੈਣ ਜੀ ਸ਼ਾਮੀ ਪੰਜ ਵਜੇ ਦਾ ਜਲਸਾ ਰੱਖਿਆ ਮਾਤਾ ਰਾਣੀ ਚੌਂਕ, ਸਾਰਿਆਂ ਨੂੰ ਲੈ ਕੇ ਆਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਪੰਜ ਵਜੇ ਸ਼ਾਮੀ। ਸਾਰੇ ਬਿਲਕੁਲ ਜੀ, ਬਿਲਕੁਲ। ਸਭ ਤੋਂ ਦੇਖੋ ਪੀਲੀਆਂ ਇੱਟਾਂ ਲੱਗੀਆਂ ਨੇ ਬਾਹਰ, ਠੀਕ ਹੈ ਜੀ। ਸਭ ਤੋਂ ਪਹਿਲਾਂ ਠੀਕ ਹੈ ਨਾ? ਸ਼ਾਮੀ ਪੰਜ ਵਜੇ ਨਾ ਮੀਟਿੰਗ ਰੱਖੀ ਆਪਾਂ ਇੱਥੇ ਮਾਤਾ ਰਾਣੀ ਪੰਜ ਵਜੇ ਆਉਣਾ ਜ਼ਰੂਰ ਹੈ।
ਕੌਂਸਲਰ ਦੀਆਂ ਵੋਟਾਂ 'ਚ ਵੀ ਝਾੜੂ ਫੇਰਨਾ, ਪੂਰਾ ਪੂਰਾ ਝਾੜੂ ਫੇਰਨਾ।
ਠੀਕ ਹੈ ਨੀ? ਹਾਂ, ਜਿਹਦੀ ਜਿਹਦੀ ਸਰਕਾਰ ਆ ਉਹਦਾ, ਮੇਰੀ ਗੱਲ ਸੁਣੋ, ਜਿਹਦੀ ਠੀਕ ਹੈ ਨਾ,
ਹਲੋ ਹਲੋ ਸਰ, ਆਪ ਪੜੋ।
ये तो घर पे मेरे पर रख दिया है, हाँ, घर पे मिल गया।
ਪੜਾ।
ਇਹਦੇ ਕਿਆ ਰੱਖਣਾ ਜੀ? ਹਾਂਜੀ ਹਾਂਜੀ।
ਇਹਨੇ ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂਗੀ।
ਤੇ ਜਲਸੇ ਦਾ ਕਹਿੰਦੇ ਸ਼ਾਮ ਦਾ, ਹਾਂ ਜਲਸੇ ਦਾ ਮਾਤਾ ਰਾਣੀ ਚੌਂਕ।
ਝਾੜੂ ਦੇ ਨਿਸ਼ਾਨ ਤੇ ਲਾ ਕੇ ਸਰਦਾਰ ਮਨਮੋਹਨ ਸਿੰਘ ਰਾਜੂ ਜੀ ਨੂੰ ਕਾਮਯਾਬ ਬਣਾਉਣਾ ਹੈ ਅਤੇ ਵੱਡੀ ਲੀਡ ਨਾਲ ਇਹਨਾਂ ਨੂੰ ਇਸ ਵਿੱਚ ਭੇਜੋ ਤਾਂ ਕਿ ਤੁਹਾਡੇ ਇਲਾਕੇ ਦੇ ਸੁਧਾਰ ਹੋਣ। ਇਹਨਾਂ ਨੇ ਸੜਕਾਂ ਟੁੱਟੀਆਂ ਪਈਆਂ ਨੇ। ਮਾਤਾ ਜੀ, ਮਾਤਾ ਜੀ, ਇੱਕ ਬੇਨਤੀ ਹੈ, ਤੁਸੀਂ ਚਿੰਤਾ ਨਾ ਕਰੋ, ਸਭ ਕੁਝ ਠੀਕ ਹੋਏਗਾ। ਬੇ
ਹਾਂ ਬਿਲਕੁਲ ਜੀ, ਬਿਲਕੁਲ।
ਮਹਾਰਾਜ ਤੁਹਾਨੂੰ ਗੋਬਿੰਦ ਰਹੇ ਨਾਲ ਸਵਾਰਤ ਪਾਈ ਹੈ ਤੁਹਾਡੀ।
ਅੱਛਾ, ਗੋਬਿੰਦ ਰਾਏ ਉਹ ਆਪਣਾ ਮਿੱਤਰ ਹੈ ਜੀ, ਬਹੁਤ ਪੁਰਾਣਾ ਮਿੱਤਰ ਹੈ ਜੀ।
ਹਾਂਜੀ ਹਾਂਜੀ, ਹਾਂ, ਮੈਨੂੰ ਪਤਾ ਹੈ।
ਐਮਐਲਏ ਝਾੜੂ ਦਾ ਹੋਵੇ ਤਾਂ ਹੀ ਇਲਾਕੇ ਵਿੱਚ ਕੰਮ ਹੁੰਦੇ ਹਨ। ਇਸ ਕਰਕੇ ਸਾਡੀ ਬੇਨਤੀ ਹੈ ਕਰਕੇ ਸਰਦਾਰ ਮਨਮੋਹਨ ਸਿੰਘ ਰਾਜੂ ਜੀ ਨੇ ਉਹ ਤੋਂ ਵਧੇਰੇ ਪੈਨਸ਼ਨਾਂ ਲਗਵਾਈਆਂ, ਘਰ ਬੈਠੇ ਬੈਠੇ ਪੈਨਸ਼ਨਾਂ ਲੋਕਾਂ।
ਚਲੋ।
Thank you, thank you, thank you, thank you. ਹਾਂ ਭਾਈ ਦਾ ਵੀ ਕਰਾਓ, ਸਾਰਿਆਂ ਦਾ ਕਰਾਓ ਯਾਰ, ਆਪਸ ਚ ਇੱਕ ਦੂਜੇ ਦੇ ਸਾਰੇ ਰਿੱਕੀ ਫੜੋ ਯਾਰ। ਨਾ ਨਾ, ਸਾਰੇ ਭਰਾ ਕਰੋ। ਅਰੇ ਕੀ ਭਾਈ ਉਹਨਾਂ ਦਾ ਕਰਾਓ ਯਾਰ, ਸਾਰੇ ਭਰਾ ਕਰਨ।
ਆ ਗਿਆ ਰਾਜੂ, ਆਮ ਆਦਮੀ ਸਰਦਾਰ ਮਨਮੋਹਨ ਸਿੰਘ ਰਾਜੂ ਜੀ ਝਾੜੂ ਦੇ ਮੋਹਰਾਂ ਲਾਣੀਆਂ ਤੇ ਸਰਦਾਰ
ਇਹ ਬੱਚੀ ਆਪਣੀ ਇਹਦੇ ਕੋਲ ਬੜੀ ਇਹਨਾਂ ਕੋਲ ਤੇ ਮਾਰੇ ਮਾਪਿਆਂ ਨੂੰ।
ਠੀਕ ਠਾਕ। ਪੰਜ ਵਜੇ
ਪਾਰਟੀ ਵਿੱਚ ਦੇ ਤੌਰ ਤੇ ਉਹ ਲੜ ਕੇ ਇਸ ਇਲਾਕੇ ਨੂੰ ਲਿਆ ਕੇ ਦਿੱਤੇ ਆ ਵੀ ਸਾਡੇ ਇਲਾਕੇ ਵਿੱਚ ਬਿਜਲੀ ਦੀ ਸਮੱਸਿਆ ਨਾ ਰਵੇ। ਥੋੜੀ ਬਹੁਤੀ ਸੜਕਾਂ ਵੱਲ ਸੀਗੀ, ਉਹ ਵੀ ਇਸ ਇਲਾਕੇ ਨੂੰ ਆਪਾਂ ਪਿਛਲੇ ਹਫਤੇ ਉਦਘਾਟਨ ਕੀਤਾ ਇਹਨਾਂ ਨੇ, ਮਨਮੋਹਨ ਜੀ ਨੇ, ਤੇ ਉਹ ਵੀ ਆਪਾਂ ਸਮੱਸਿਆ ਲੈ ਕੇ ਖਤਮ ਹੋ ਗਈ ਹੈ। ਬਾਹਰ ਸਾਡਾ ਵਧੀਆ ਹੈਗਾ ਤਾਂ ਲਿਆ ਵੀ ਆਪਣੇ ਇਲਾਕੇ ਵਿੱਚ ਐਮਐਲਏ ਨਾਲ ਵੀ ਲੜੇ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਉਹ ਸਮੱਸਿਆ ਸ਼ਾਇਦ ਇੱਥੇ ਨਹੀਂ ਹੈਗੀ ਆ। ਫਿਰ ਵੀ ਕੋਈ ਵੀ ਹੋਰ ਵੀ ਇੱਧਰ ਕੋਈ ਪਬਲਿਕ ਸਮੱਸਿਆ ਹੋਵੇ ਤੇ ਰਾਜੂ ਜੀ ਸ਼ਾਇਦ ਮੇਰੇ ਖਿਆਲ ਪਹਿਲੀ ਵਾਰ।
ਮੈਂ ਜੋਗਿੰਦਰ ਅੰਕਲ ਜੀ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਵੀ ਦੋ ਮਿੰਟ ਸੰਗਤ ਨਾਲ ਵਿਚਾਰ ਸਾਂਝੇ ਕਰੋ ਔਰ ਆਪਣੇ ਇਸ ਹਲਕੇ ਦੇ ਕੈਂਡੀਡੇਟ ਕੌਂਸਲਰ ਮਨਮੋਹਨ ਸਿੰਘ ਰਾਜੂ ਜੀ ਦੇ ਬਾਰੇ ਔਰ ਇਹਨਾਂ ਦੇ ਕੰਮਾਂ ਦੇ ਬਾਰੇ ਆਈ ਹੋਈ ਸੰਗਤ ਨੂੰ ਜ਼ਰੂਰ ਜਾਣਕਾਰੀ ਦਿਓ। ਜੋਗਿੰਦਰ ਅੰਕਲ। ਇਹਨਾਂ ਨੇ ਬਹੁਤ ਹੀ ਵਧੀਆ ਗੱਲ ਦੱਸੀ ਹੈ ਵੀ ਪੰਜਾਬ ਦੇ ਵਿੱਚ ਜੋ ਸਰਕਾਰ ਚੱਲ ਰਹੀ ਹੈ।
ਪਾਰਟੀ ਦੇ ਉੱਪਰ ਬਹੁਤ ਘੱਟ ਡਿਪੈਂਡ ਕਰਦੀ ਹੈ। ਜਿਹੜਾ ਵਧੀਆ ਇਨਸਾਨ, ਵਧੀਆ ਉਮੀਦਵਾਰ ਕੰਮ ਕਰਨ ਦੀ ਯੋਗਤਾ ਰੱਖਦਾ ਹੋਵੇ, ਕੰਮ ਕਰਨ ਦਾ ਜਜ਼ਬਾ ਹੋਵੇ, ਜਨੂਨ ਹੋਵੇ ਉਸ ਦੇ ਅੰਦਰ, ਲੋਕ ਉਸ ਨੂੰ ਹੀ ਵੋਟ ਪਾਉਂਦੇ ਹਨ। ਮੇਰੇ ਤੋਂ ਪਹਿਲਾਂ ਮੇਰੀ ਭੈਣ ਸਮਾਨ ਸ਼ੈਲੀ ਖੰਨਾ ਜੀ ਇੱਥੋਂ ਕੌਂਸਲਰ ਰਹੇ। ਮੈਂ ਉਹਨਾਂ ਦੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਇਸੇ ਤਰੀਕੇ ਦੇ ਨਾਲ ਕੈਂਡੀਡੇਟ ਦੀ ਤੁਲਨਾ ਜ਼ਰੂਰ ਕਰਨੀ ਹੈ, ਕਿਹੜਾ ਉਮੀਦਵਾਰ ਕੋਲ ਕਿੰਨਾ ਕੁ ਤਜਰਬਾ ਹੈ, ਕਿਹੜਾ ਉਮੀਦਵਾਰ ਕੰਮ ਕਰਾ ਸਕਦਾ ਹੈ, ਕਿਹੜਾ ਉਮੀਦਵਾਰ ਮਹੱਲੇ ਦੇ। ਆਪਾਂ ਸਾਰਿਆਂ ਨੂੰ ਹੀ ਰਲ ਮਿਲ ਕੇ ਅੱਜ ਇਹ ਪ੍ਰਣ ਕਰਨਾ ਪੈਣਾ ਵੀ ਆਪਾਂ ਆਪਣੇ ਇਸ ਕਮਲ ਵਿਹਾਰ ਨਗਰ ਖੇਤਰ ਦੇ ਵਿੱਚੋਂ ਵਿਕਾਸ ਕਰਾਉਣਾ ਹੈ।
ਜੇ ਤਾਂ ਖੁੱਲ ਗਏ ਜਨਵਰੀ 'ਚ, ਠੀਕ ਹੈ, ਜੇ ਤਾਂ ਖੁੱਲ ਗਏ ਜਨਵਰੀ 'ਚ ਤਾਂ ਬਣ ਜਾਣਗੇ। ਜੇ ਫਿਰ ਨਹੀਂ ਖੁੱਲੇ ਤਾਂ ਫਿਰ ਤੁਹਾਡਾ, ਮੇਰੀ ਗੱਲ ਸੁਣੋ, ਫਿਰ ਸਾਈਡ ਖੁੱਲਣ ਦੇ ਕੰਮ ਹੋਣਾ ਜੀ। ਇਹ ਸਰਕਾਰ ਦੇ ਕੋਲ ਚਾਬੀ ਹੈ, ਮੇਰੇ ਕੋਲ ਨਹੀਂ ਹੈਗੀ, ਹਨਾ ਜੀ। ਖੁੱਲਣਗੇ ਤਾਂ ਮੈਂ ਬਣਾਉਂਗਾ। ਜੇ ਜਨਵਰੀ ਖੁੱਲ ਗਏ ਠੀਕ ਹੈ, ਨਹੀਂ ਤਾਂ ਫਿਰ ਤੁਹਾਨੂੰ ਦੋ ਚਾਰ ਮਹੀਨੇ ਜੇ ਵੇਟ ਕਰਨੀ।
ਸਾਥ ਦੇਵਾਂਗੇ ਪੂਰੀ।
ਨਹੀਂ ਨਹੀਂ, ਮਿਹਰਬਾਨੀ। ਹਾਂਜੀ, ਸਤਿ ਸ੍ਰੀ ਅਕਾਲ। ਹੋਰ ਧੰਨਵਾਦ ਜੀ, ਧੰਨਵਾਦ। ਹੋਰ ਸੁਣਾਓ, ਕੀ ਹਾਲ ਹੈ? ਠੀਕ ਹੈ। ਮੈਂ ਆ ਰਿਹਾ ਡੋਰ ਟੂ ਡੋਰ ਕਰਨ ਉਧਰ, ਮੈਂ ਆ ਰਿਹਾ, ਹੁਣੇ ਆ ਰਿਹਾ। ਹੋਰ ਸੁਣਾਓ, ਠੀਕ ਹੈ?
ਆ ਜਾਓ ਫਿਰ ਭਾਜੀ, ਚਾਹ ਪਾਣੀ ਪੀ ਲਓ ਭਾਜੀ।
ਠੀਕ ਹੈ, ਬਸ ਮਿਹਰਬਾਨੀ, ਬਹੁਤ ਮਿਹਰਬਾਨੀ। ਤਾਰ ਪਈ ਨਹੀਂ ਆ?
ਪਈ ਨਹੀਂ ਰਾਜੂ ਭਾਈ।
ਨਹੀਂ, ਕਿਹੜੀ ਸਟਰੀਟ ਲਾਈਟ ਦੀ ਕਿ ਦੂਜੀ?
ਨਹੀਂ ਨਹੀਂ, ਦੂਸਰੀਆਂ ਜਿਹੜੀਆਂ ਆਮ ਬਾਕੀ ਜਗ੍ਹਾ ਤੇ ਪੈ ਗਈਆਂ ਇਸ ਮੁਹੱਲੇ 'ਚ ਅੱਧੀਆਂ, ਆਹ ਮੰਦਰ ਵਾਲੀ ਸਾਡੀ ਉਹ ਸਾਰੀ ਦੀ ਸਾਰੀ ਐਜ਼ it ਹੈ, ਪੁਰਾਣੀਆਂ ਤਾਰਾਂ ਹੀ।
ਹਾਂਜੀ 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 ਪੁਰਾਣੀ ਤਾਰ ਪਈ ਹੈ। ਮੈਂ ਕਿ ਇੱਕੀ ਤਰੀਕ ਵਾਲੇ ਦਿਨ ਤੁਸੀਂ ਆਪਣੇ ਉਸ ਨੁਮਾਇੰਦੇ ਨੂੰ ਕਾਰਪੋਰੇਸ਼ਨ ਦੇ ਹਾਊਸ ਦੇ ਵਿੱਚ ਭੇਜਣਾ ਹੈ ਜਿਸ ਨੁਮਾਇੰਦੇ ਨੇ ਤੁਹਾਡੀਆਂ ਜਿੰਨੀਆਂ ਵੀ ਮੁੱਢਲੀਆਂ ਲੋੜਾਂ ਨੇ, ਭਾਵੇਂ ਉਹ ਸੜਕਾਂ ਦੀ ਗੱਲ ਕਰ ਲਈਏ, ਭਾਵੇਂ ਸੀਵਰੇਜ ਦੀ ਗੱਲ ਕਰ ਲਈਏ, ਭਾਵੇਂ ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਭਾਵੇਂ ਸਟਰੀਟ ਲਾਈਟ ਦੀ ਗੱਲ ਕਰ ਲਈਏ, ਇਹ ਤੁਹਾਡੀਆਂ ਸਾਰੀਆਂ ਮੁੱਢਲੀਆਂ ਲੋੜਾਂ ਨੇ। ਇਹ ਫੰਡਾਮੈਂਟਲ ਰਾਈਟਸ ਤੁਹਾਨੂੰ ਜ਼ਰੂਰ ਮਿਲਣੇ ਚਾਹੀਦੇ। ਇਹ ਤੁਹਾਡੇ ਉਸ ਨੁਮਾਇੰਦੇ ਨੇ ਪੂਰੇ ਕਰਕੇ ਤੁਹਾਨੂੰ ਦੇਣੇ ਆ। ਜਿਹੜਾ ਹਾਊਸ ਦੇ ਵਿੱਚ ਜਾ ਕੇ ਦੋ ਸੌ ਅਫਸਰ ਸਾਹਿਬਾਨ ਬੈਠੇ ਹੋਣ, ਪਚਾਸੀ ਕੌਂਸਲਰ ਬੈਠੇ ਹੋਣ, ਪੰਜਾਹ ਸੱਠ ਪੱਤਰਕਾਰ ਬੈਠੇ ਹੋਣ, ਉਹਨਾਂ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਬੁਲੰਦ ਕਰੇ, ਜੋ ਤੁਹਾਡੀਆਂ ਲੋੜਾਂ ਨੇ ਉਹਨੂੰ ਚੰਗੇ ਤਰੀਕੇ ਦੇ ਨਾਲ ਐਕਸਪਲੇਨ ਕਰੇ ਅਫਸਰਾਂ ਦੇ ਸਾਹਮਣੇ। ਅਫਸਰ ਇਸ ਗੱਲ ਲਈ ਮਜਬੂਰ ਹੋਣ ਕਿ ਵਾਕਈ ਹੀ ਇਹਨਾਂ ਦੇ ਇਲਾਕੇ ਦੇ ਵਿੱਚ।